ਮਜੀਠੀਆ ਨੂੰ ਸ਼ਿਮਲਾ ਲੈ ਕੇ ਜਾ ਰਹੀ ਹੈ ਵਿਜੀਲੈਂਸ ਦੀ ਟੀਮ। ਤੁਹਾਨੂੰ ਦਿਖਾਉਂਦੇ ਹਾਂ ਕਾਫਲੇ ਦੀਆਂ Exclusive ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਬਰਸਾਤ ਅਤੇ ਠੰਡੀਆਂ ਹਵਾਵਾਂ ਵਿੱਚੋਂ ਗੁਜ਼ਰਦੀ ਹੋਈ ਵਿਜੀਲੈਂਸ ਦੀ ਟੀਮ ਦਾ ਕਾਫਲਾ ਬਿਕਰਮ ਮਜੀਠੀਆ ਨੂੰ ਸ਼ਿਮਲਾ ਲੈ ਕੇ ਜਾਂਦਾ ਹੈ, ਜਿੱਥੇ ਕਿ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਦੀ ਜਾਇਦਾਦ ਦੀ ਜਾਂਚ ਕਰੇਗੀ। ਤੁਹਾਨੂੰ ਫਿਰ ਦਿਖਾਉਂਦੇ ਹਾਂ Exclusive ਤਸਵੀਰਾਂ, ਜੋ ਕਿ ਵਿਜੀਲੈਂਸ ਦੀ ਟੀਮ ਦਾ ਕਾਫਲਾ ਬਿਕਰਮ ਸਿੰਘ ਮਜੀਠੀਆ ਨੂੰ ਸ਼ਿਮਲਾ ਲੈ ਕੇ ਜਾਂਦਾ ਹੈ। ਜਦ ਰਸਤੇ ਵਿੱਚ Exclusive ਤਸਵੀਰਾਂ ਲਈਆਂ ਜਾ ਰਹੀਆਂ ਸਨ ਤਾਂ ਭਾਰੀ ਬਰਸਾਤ ਹੋ ਰਹੀ ਸੀ, ਠੰਡੀਆਂ ਹਵਾਵਾਂ ਚੱਲ ਰਹੀਆਂ ਸਨ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਵਿਜੀਲੈਂਸ ਦੀ ਟੀਮ ਦਾ ਕਾਫਲਾ ਬਿਕਰਮ ਮਜੀਠੀਆ ਨੂੰ ਠੰਡੀਆਂ ਹਵਾਵਾਂ ਅਤੇ ਬਰਸਾਤ ਵਿੱਚ ਸ਼ਿਮਲਾ ਲੈ ਕੇ ਜਾਂਦਾ ਹੈ, ਜਿੱਥੇ ਕਿ ਉਹ ਬਿਕਰਮ ਮਜੀਠੀਆ ਦੀ ਜਾਇਦਾਦ ਦੀ ਜਾਂਚ ਕਰੇਗਾ।